ਪੰਜਾਬ ਦੇ ਵਿੱਚ ਕੀ ਟਾਰਗੇਟ ਰਹਿਣ ਵਾਲਾ ਬੀਜੇਪੀ ਦਾ ਮੈਂਬਰਸ਼ਿਪ ਦੇ ਬਿਆਨ ਦੇ ਵਿੱਚ?
ਟਾਰਗੇਟ ਹਮੇਸ਼ਾ ਵਿਸ਼ਾਲ ਰਿਹਾ ਜੀ। ਇਸ ਵਾਰ ਵੀ ਟਾਰਗੇਟ ਇਹ ਹੈ ਕਿ ਜ਼ਿਆਦਾ ਤੋਂ ਜ਼ਿਆਦਾ ਲੋਕ ਸਾਡੇ ਨਾਲ ਜੁੜਨ, ਤਾਂ ਕਿ ਅਸੀਂ ਭਾਰਤੀ ਜਨਤਾ ਪਾਰਟੀ ਨੂੰ ਪੰਜਾਬ ਦੇ ਵਿੱਚ ਵਿਸ਼ਾਲ ਰੂਪ ਨਾਲ।
ਜਿਵੇਂ ਮੋਦੀ ਸਾਹਿਬ ਕਹਿੰਦੇ ਆ ਵੀ ਆਉਣ ਵਾਲੀ ਜਨਰੇਸ਼ਨ ਜਿਹੜੀ ਆ ਵੀ ਉਹਨਾਂ ਦੀ ਫੋਕਸ ਆ ਯੰਗ ਜਨਰੇਸ਼ਨ 'ਤੇ, ਤੁਹਾਡਾ ਫੋਕਸ ਵੀ ਪੰਜਾਬ ਦੇ ਯੰਗ ਜਨਰੇਸ਼ਨ 'ਤੇ ਹੈ ਵੀ ਯੰਗ ਜਨਰੇਸ਼ਨ ਵੱਧ ਤੋਂ ਵੱਧ ਤੁਹਾਡੇ ਨਾਲ ਅਟੈਚ ਹੋਵੇ?
ਜਿਸ ਤਰ੍ਹਾਂ ਪਰਿਵਾਰ ਦੇ ਵਿੱਚ ਹਰ ਸਦੱਸਿਆ ਦਾ ਆਪਣਾ ਆਪਣਾ ਕੰਮ ਹੁੰਦਾ, ਉਸੇ ਤਰ੍ਹਾਂ ਭਾਰਤੀ ਜਨਤਾ ਪਾਰਟੀ 'ਚ ਵੀ ਹਰ ਸਦੱਸਿਆ ਨੂੰ ਜੀ ਆਇਆਂ ਨੂੰ ਹੈ, ਚਾਹੇ ਉਹ ਯੰਗ ਬਲੱਡ ਹੈ, ਚਾਹੇ ਉਹ ਸੀਨੀਅਰ ਹੈ, ਹਰੇਕ ਲਈ ਇਹ ਪਾਰਟੀ ਜੀ ਆਇਆਂ।
ਹਾਂ। ਲੇਕਿਨ ਆਮ ਤੌਰ 'ਤੇ ਵਰਕਰਾਂ ਦੇ ਵਿੱਚ ਰੋਸ ਪਾਇਆ ਜਾ ਰਿਹਾ ਵੀ ਜਿਹੜੇ ਪਾਰਟੀ ਦੀ ਹਾਈ ਕਮਾਂਡ ਆ, ਉਹ ਵਰਕਰ ਨੂੰ ਮੈਂਬਰਸ਼ਿਪ ਤਾਂ ਦੇ ਦਿੰਦੀ ਆ, ਬੜੇ ਉਤਸ਼ਾਹ ਦੇ ਨਾਲ ਮੋਟੀਵੇਟ ਕੀਤਾ ਜਾਂਦਾ ਵੀ ਅਸੀਂ ਦੇਸ਼ ਦੀ ਸੇਵਾ ਲਈ ਸਮਰਪਿਤ ਹਾਂ, ਲੇਕਿਨ ਉਸ ਤੋਂ ਬਾਅਦ ਮੈਂਬਰਸ਼ਿਪ ਤੋਂ ਬਾਅਦ ਉਹਨਾਂ ਦੀ ਪੁੱਛ ਪੜਤਾਲ ਘੱਟ ਹੁੰਦੀ ਹੈ। ਕੀ ਤੁਹਾਡਾ ਇਹਦੇ ਬਾਰੇ ਕੀ ਕਹਿਣਾ ਵਾ?
ਮੇਰੇ ਕੋਲ ਹਾਲੇ ਤੱਕ ਕੋਈ ਇਹੋ ਜਿਹਾ ਕੇਸ ਨਹੀਂ ਆਇਆ, ਕਿਉਂਕਿ ਜਿੰਨੇ ਵੀ ਲੋਕ ਆਏ ਆ, ਸਾਡੇ ਤੇ ਸਿੱਧਾ ਟਾਰਗੇਟ ਸਾਹਮਣੇ ਤੁਹਾਡੇ ਰੱਖਿਆ ਗਿਆ ਕਿ ਪਹਿਲਾਂ ਤੁਸੀਂ ਪ੍ਰਾਇਮਰੀ ਮੈਂਬਰਸ਼ਿਪ ਕਰਨੀ ਹੈ, ਉਸ ਤੋਂ ਬਾਅਦ ਜਿਹੜਾ ਤੁਸੀਂ ਦੂਸਰਾ ਕਰਨਾ ਉਹ ਸਕਰੀਏ ਸਦੱਸਿਆ ਬਣਨਾ, ਓਨਲੀ ਸੌ ਕਰਨੇ ਆ।
ਜਿਸ ਤਰ੍ਹਾਂ ਜਗਰਾਉਂ ਜਿਸ ਤਰ੍ਹਾਂ ਜਗਰਾਉਂ ਦੇ ਵਿੱਚ ਜੀ ਜਿਹੜੇ ਪੁਰਾਣੇ ਵਰਕਰ ਆ ਉਹ ਘੱਟ ਦੇਖਣ ਨੂੰ ਮਿਲਦੇ ਆ, ਔਰ ਜਗਰਾਉਂ ਦੇ ਵਿੱਚ ਜਿਹੜਾ ਪਾੜਾ ਵਾ ਬੀਜੇਪੀ ਵਾਲਿਆਂ ਦੇ ਵਿੱਚ, ਉਹ ਆਪ ਹੀ ਜੱਗ ਜ਼ਾਹਰ ਆਮ ਹੀ ਖਬਰਾਂ ਲੱਗਦੀਆਂ।
ਮੈਨੂੰ ਤਾਂ ਐਸਾ ਹੀ, ਮੈਂ ਇੱਥੇ ਆਈ ਹਾਂ, ਸਾਮੰਜਸਿਆ ਪੂਰਾ ਦਿਖਿਆ। ਨਵੇਂ ਨਾਲ ਪੁਰਾਣੇ ਵੀ ਬੈਠੇ ਨੇ, ਪੁਰਾਣੇ ਨਾਲ ਨਵੇਂ ਵੀ ਬੈਠੇ ਨੇ, ਔਰ ਮੈਂ ਤੁਹਾਡੇ ਸਾਹਮਣੇ ਨਾਮ ਲੈ ਲੈ ਕੇ ਬੋਲਿਆ।
ਤੁਹਾਡਾ ਹੋ ਤੁਹਾਡਾ ਹੋਮ ਸਿਟੀ ਲੁਧਿਆਣਾ, ਤੁਸੀਂ ਪੰਜਾਬ ਨੂੰ ਰਿਪਰੈਜ਼ੈਂਟ ਕਰਦੇ ਹੋ, ਉਹਨਾਂ ਦੀ ਕਰਦੇ ਹੋ ਤੁਸੀਂ, ਲੇਕਿਨ ਮੈਂ ਲੁਧਿਆਣੇ ਦੇ ਆਊਂਗਾ। ਲੁਧਿਆਣੇ ਦੇ ਰਵਨੀਤ ਬਿੱਟੂ ਜੀ ਇੱਥੋਂ ਇਲੈਕਸ਼ਨ ਲੜੇ ਆ, ਅੱਜ ਛੇ ਮਹੀਨੇ ਚਾਰ ਮਹੀਨੇ ਹੋ ਗਏ, ਅੱਜ ਉਹਨਾਂ ਨੇ ਅੱਜ ਤੱਕ ਜਗਰਾਉਂ ਦੇ ਵਿੱਚ ਆਏ ਨਹੀਂ, ਜਿਹਦੇ ਨਾਲ ਵਰਕਰ ਬਹੁਤ ਨਿਰਾਸ਼ ਆ, ਪਰ ਪਾਰਟੀ ਦਾ ਸ਼ਾਸਨ ਮੰਨਦੇ ਹੋਏ ਉਹ ਬੋਲਣ ਨੂੰ ਤਿਆਰ ਨਹੀਂ।
ਬਿਲਕੁਲ ਜੀ।
ਲੇਕਿਨ ਆਫ the mic ਉਹ ਸਾਰੇ ਕਹਿੰਦੇ ਆ ਵੀ ਉਹਨਾਂ ਨੂੰ ਆ ਕੇ ਇੱਕ ਵਾਰੀ ਬੰਦਾ ਧੰਨਵਾਦ ਲਈ ਆਉਣਾ ਚਾਹੀਦਾ।
ਦੇਖੋ, ਜਿਹੜੀ ਗੱਲ ਜਿੱਥੇ ਤੱਕ ਮੈਂ ਜਾਣਦੀ ਹਾਂ, ਪਾਰਟੀ ਨੇ ਉਹਨਾਂ ਦੇ ਰੱਖੇ ਸੀ ਕਾਰਿਆਕ੍ਰਮ ਇਹ ਵੀ, ਲੇਕਿਨ ਜੋ ਇੱਥੇ ਨਹੀਂ ਆਏ, ਆਉਣਗੇ ਜ਼ਰੂਰ।
ਅੱਛਾ।
ਜਿਉਂ ਹੀ ਵਕਤ ਮਿਲੇਗਾ ਉਹ ਹਰ ਜਗ੍ਹਾ ਪਹੁੰਚਣਗੇ। ਉਹਨਾਂ ਨੇ ਹਰੇਕ ਜਗ੍ਹਾ ਨੂੰ, ਇਹ ਨਹੀਂ ਕਿ ਲੁਧਿਆਣਾ ਛੱਡਤਾ, ਉਹ ਲੁਧਿਆਣੇ ਵਾਸਤੇ ਹੀ ਬਣੇ ਨੇ।
ਹਾਂਜੀ।
ਉਹਨਾਂ ਨੇ ਪੂਰਾ ਪੰਜਾਬ ਦੇਖਣਾ ਹੈ। ਔਰ ਲੁਧਿਆਣਾ ਪਿੱਛੇ ਜੇ ਹੁਣ ਮੈਂ ਕੁਛ ਇਹ ਕਾਰਿਆਕਰਤਾ ਬੰਧੂ ਰੇਲਵੇ ਦੀਆਂ ਆਪਣੀਆਂ ਪ੍ਰੋਬਲਮਸ ਵੀ ਲੈ ਕੇ ਗਏ ਨੇ, ਉਹਨਾਂ ਨੇ ਬੈਠ ਕੇ ਸੁਣੀਆਂ ਬੜੇ ਆਰਾਮ ਨਾਲ। ਉਹਨਾਂ ਇਹ ਨਹੀਂ ਕਿ ਲੁਧਿਆਣੇ ਚੋਂ ਨਹੀਂ ਗਏ ਕੋਈ ਜਾਂ ਜਗਰਾਉਂ ਚੋਂ ਨਹੀਂ ਗਏ, ਹਰ ਜਗ੍ਹਾ ਤੋਂ ਲੋਕ ਜਾਂਦੇ ਨੇ। ਉਹ ਦਿੱਲੀ ਜਦੋਂ ਹੁੰਦੇ ਨੇ, ਉਹਨਾਂ ਨੂੰ ਉੱਥੇ ਵੀ ਸਮੱਸਿਆ ਸੁਣਾਉਂਦੇ ਨੇ, ਔਰ ਉਹ ਇੱਥੇ ਆਉਂਦੇ ਜਦੋਂ ਉਦੋਂ ਵੀ ਉਹ ਮਿਲਦੇ ਨੇ।
ਜੇ ਜਗਰਾਉਂ ਵਾਸੀ ਨੂੰ ਬਹੁਤ ਉਮੀਦ ਸੀ ਬਿੱਟੂ ਦੇ ਬਣਨ ਤੇ, ਪਰ ਉਹ ਉਮੀਦਾਂ ਸਾਰੀਆਂ ਟੁੱਟ ਗਈਆਂ ਕਿਉਂਕਿ ਉਸ ਤੋਂ ਬਾਅਦ ਉਹਨਾਂ ਨੇ ਸ਼ਕਲ ਨਹੀਂ ਦਿਖਾਈ।
ਮੇਰੇ ਖਿਆਲ ਨਾਲ ਅੱਜ ਮੇਰਾ ਜਿਹੜਾ ਮੇਨ ਅਫਸਰ ਹੈ ਨਾ, ਉਹ ਆਪਣਾ ਪੂਰਾ ਇਹੀ ਇਹਦੇ 'ਤੇ ਫੋਕਸ ਹੈ ਕਿ ਕਾਰਿਆਕਰਨੀ ਅਸੀਂ ਵੀ ਕਿਸ ਤਰ੍ਹਾਂ ਆਪਣੇ ਸਦੱਸਿਆ ਅਭਿਆਨ ਕਿਸ ਤਰ੍ਹਾਂ ਚਲਾਈਏ, ਔਰ ਮੇਰਾ ਇਹ 'ਤੇ ਮੇਨ ਫੋਕਸ ਰਿਹਾ, ਕਿਉਂਕਿ ਇਹ ਤਾਂ ਇੱਕਦਮ ਬਾਅਦ ਤੋਂ ਇਲੈਕਸ਼ਨ ਦਾ ਜਿਹੜਾ ਹੁੰਦਾ ਸੀ ਪੋਲ ਦਾ ਮੁੱਦਾ ਸੀ, ਅਤੇ ਅੱਜ ਦਾ ਮੇਰਾ ਫੋਕਸ ਸਿਰਫ ਉਹ 'ਤੇ ਹੈ ਕਿ
ਠੀਕ।
ਨਹੀਂ, ਮੈਂਬਰਸ਼ਿਪ ਤਾਂ ਤਾਂ ਹੀ ਵਧੇਗੀ ਅਗਰ ਜੇ ਅਸੀਂ ਪੁਰਾਣੇ ਮੈਂਬਰਾਂ ਨੂੰ ਛੱਡ ਕੇ ਨਵੇਂ ਮੈਂਬਰ ਜਾ ਬਣਾ ਰਹੇ ਹਾਂ।
ਸਦੱਸਤਾ ਅਭਿਆਨ ਜ਼ਿਆਦਾ
ਮ
ਨਹੀਂ।
ਪੁਰਾਣੇ ਦੀ ਪੁੱਛ ਗਿੱਛ ਨਹੀਂ ਹੈ।
ਪੁਰਾਣੇ ਮੈਂਬਰ ਜੋਸ਼ਾਂ ਦੇ, ਉਹਨਾਂ ਦੀ ਪੁੱਛਗਿੱਛ ਨਹੀਂ, ਉਹਨਾਂ ਦੀ ਜੋਸ਼ ਘੱਟਦਾ ਜਾ ਰਿਹਾ।
ਤੁਸੀਂ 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 ਸ਼ਾਇਦ ਮੈਂ ਜਦੋਂ ਬੋਲੀ ਹਾਂ ਤੁਸੀਂ ਪੂਰੀ ਗੱਲ ਨਹੀਂ ਸੁਣੀ।
ਮੈਨੂੰ ਪਤਾ ਜੀ, ਮੈਨੂੰ
ਮੈਂ ਕਿਹਾ ਕਿ ਨਵੇਂ ਔਰ ਪੁਰਾਣੇ ਸਾਰਿਆਂ ਨੇ ਮੈਂਬਰ ਬਣਨਾ। ਇਹ ਹਰ ਵਾਰ ਹੁੰਦੀ ਹੈ, ਸਾਡੀ ਇਹ ਮੁਹਿੰਮ ਹੈ, ਹਰ ਪੰਜ ਸਾਲ ਬਾਅਦ ਸਾਡੇ ਸਦੱਸਤਾ ਅਭਿਆਨ ਹੁੰਦਾ ਹੈ। ਅਸੀਂ ਇਹਦੇ ਕੈਂਪ ਵੀ ਲਗਾਉਂਦੇ ਹਾਂ ਔਰ ਬੈਠ ਕੇ ਸਦੱਸਤਾ ਅਭਿਆਨ ਕਰਦੇ ਹਾਂ। ਇਹ ਹਰ ਵਾਰ ਦੀ ਮੁਹਿੰਮ ਹੈ, ਜਿਹਦੇ 'ਚ ਆਉਣ ਵਾਲੇ ਸਮੇਂ 'ਚ ਪਾਰਟੀ ਦੇਖੋਗੇ ਕੋਈ ਸਦੱਸਿਆ ਛੱਡਦੀ ਨਹੀਂ, ਬਲਕਿ ਜ਼ਿਆਦਾ ਸਦੱਸਿਆ ਹੋਰ ਜ਼ਿਆਦਾ ਉਤਸ਼ਾਹਿਤ ਹੋ ਕੇ ਸਦੱਸਿਆ ਆਉਂਦੇ ਆ, ਔਰ ਸਾਡੀ ਸਦੱਸਤਾ ਹਰ ਸਾਲ ਵਧੀ ਹੀ ਵਧੀ ਹੈ। ਪਾਰਟੀ ਐਵੇਂ ਨਹੀਂ ਪਿਛਲੀ ਵਾਰ ਵਰਲਡ ਦੀ ਸਭ ਤੋਂ ਵੱਡੀ ਪਾਰਟੀ ਬਣ ਗਈ। ਇਹਦੇ 'ਚ ਕਾਰਿਆਕਰਤਾ ਦਾ ਬਹੁਤ ਵੱਡਾ ਸਹਿਯੋਗ ਰਿਹਾ। ਉਮੀਦ ਕਰਦੀ ਹਾਂ ਕਿ ਜਿਹੜੇ ਹੁਣ ਦੇ ਵੀ ਲੋਕ ਨੇ ਉਹਨਾਂ ਦਾ ਬਹੁਤ ਸਹਿਯੋਗ ਰਹੇਗਾ, ਔਰ ਜਗਰਾਉਂ ਦੀ ਜਨਤਾ ਵੀ ਹੁੰਮ ਹੁਮਾ ਕੇ ਭਾਰਤੀ ਜਨਤਾ ਪਾਰਟੀ ਦੀ ਕਾਰਿਆਕਰਤਾ ਬਣੀ।
ਕਰਨਲ ਸਾਹਿਬ, ਕੀ ਟਾਰਗੇਟ ਆ ਲੁਧਿਆਣੇ ਜ਼ਿਲ੍ਹੇ ਦੇ ਵਿੱਚ, ਜਗਰਾਉਂ ਜ਼ਿਲ੍ਹੇ ਦੇ ਵਿੱਚ ਮੈਂਬਰਸ਼ਿਪ ਦਾ?
ਇਹ ਜ਼ਿਲ੍ਹੇ ਦਾ ਟਾਰਗੇਟ ਨਹੀਂ ਹੈ, ਹਰ ਇੱਕ ਬੂਥ ਦੇ ਉੱਤੇ ਸਾਡਾ ਦੋ ਸੌ ਮੈਂਬਰ ਬਣਾਉਣ ਦਾ ਟਾਰਗੇਟ ਹੈ, ਹਰ ਇੱਕ ਬੂਥ ਦੇ।
ਹਰੇਕ ਬੂਥ।
ਧਾਲੀਵਾਲ ਸਾਹਿਬ, ਜਿਵੇਂ ਜਗਰਾਉਂ ਦੇ ਵਿੱਚ ਪੁਰਾਣੇ ਵਰਕਰ ਘੱਟ ਦਿਖ ਰਿਹਾ ਜੀ, ਔਰ ਪੁਰਾਣੇ ਵਰਕਰ ਦੇ ਰੋਸ ਵੀ ਆ ਵੀ ਸਾਨੂੰ ਬੁਲਾਇਆ ਨਹੀਂ ਜਾਂਦਾ, ਕਿਸੇ ਵੀ ਮੀਟਿੰਗ 'ਤੇ ਜਾਂ ਫੰਕਸ਼ਨ 'ਤੇ ਨਹੀਂ ਬੁਲਾਇਆ ਜਾਂਦਾ।
ਮੈਂ ਕੱਲ੍ਹ ਵੀ ਮੇਰੇ ਕੋਲ ਕੋਈ ਸ਼ਖਸ ਆਏ ਸੀਗੇ ਕਿ ਸਾਨੂੰ ਸੁਨੇਹਾ ਨਹੀਂ ਲੱਗਦਾ, ਪਰ ਮੇਰੇ ਕੋਲੇ ਇੱਕ ਬਰੋਡਕਾਸਟ ਲਿਸਟ ਹੈ, ਉਹਦੇ ਵਿੱਚ ਨਵੇਂ ਵਰਕਰ ਵੀ ਨੇ, ਪੁਰਾਣੇ ਵਰਕਰ ਵੀ ਨੇ। ਜੇ ਕਿਸੇ ਨੇ ਕੋਈ ਉਹਨੂੰ ਇਸ ਤਰ੍ਹਾਂ ਦਾ ਸ਼ੰਸ਼ਾ ਹੈ ਕਿ ਉਹਨੂੰ ਸੁਨੇਹਾ ਨਹੀਂ ਲੱਗਦਾ, ਤਾਂ ਉਹ ਆਪਣਾ ਮੋਬਾਈਲ ਫੋਨ ਇੱਕ ਵਾਰ WhatsApp check ਕਰ ਲਵੇ ਕਿ ਉਹਨੂੰ ਮੈਸੇਜ ਲੱਗਿਆ ਕਿ ਨਹੀਂ ਲੱਗੇ, ਔਰ ਜੇ ਲੱਗੇ ਆ ਤਾਂ ਫਿਰ ਉਹ ਕਿਉਂ ਨਹੀਂ ਆਇਆ, ਉਹ ਉਹਦਾ ਜਵਾਬ ਉਹ ਆਪ ਦੇਊਗਾ। ਉਸ ਉਹਦੀ ਜ਼ਿੰਮੇਵਾਰੀ ਮੈਂ ਨਹੀਂ ਲੈ ਸਕਦਾ, ਨਾ ਮੈਂ ਉਹਦਾ ਜਵਾਬ ਦੇ ਸਕਦਾ ਕਿ ਕਿਉਂ ਨਹੀਂ।
ਜਗਰਾਉਂ ਦੇ ਵਰਕਰਾਂ 'ਚ ਇੱਕ ਹੋਰ ਵੀ ਗੱਲ ਚੱਲ ਰਹੀ ਹੈ ਕਿ ਪਾੜਾ ਜੀ ਤੁਹਾਡੀ ਪਾਰਟੀ ਦੇ ਵਿੱਚ ਜਗਰਾਉਂ ਦੇ ਵਿੱਚ ਦੋ ਦੋ ਪਾਰਟੀਆਂ ਹੋਈਆਂ ਹੋਈਆਂ,
ਪਾੜਾ ਜਿੱਥੇ ਅਸੀਂ ਦੋ ਪ੍ਰਧਾਨ ਜਗਰਾਉਂ ਦੇ ਵਿੱਚ ਰਹੇ ਹਾਂ, ਦੋਨੋਂ ਪ੍ਰਧਾਨਾਂ ਖੜ੍ਹੇ ਆ, ਛੇ ਸਾਲ ਇਹ ਰਹੇ ਆ, ਛੇ ਅੱਠ ਮਹੀਨੇ ਮੈਨੂੰ ਹੋ ਗਏ।
ਪਰ ਇਹ ਤੁਹਾਡੀ ਪਾਰਟੀ ਦੇ ਵਰਕਰ ਹੀ ਗੱਲਾਂ ਕਰਦੇ ਜੀ, ਉਹ ਬਿਲਕੁਲ ਸਾਰਿਆਂ ਦੇ ਜੱਗ ਜ਼ਾਹਰ ਹੈ ਇਸ ਗੱਲ ਬਾਰੇ।
ਦੇਖੋ ਜੀ, ਪਾ ਪਾਰਟੀ ਦੇ ਵਿੱਚ ਜਿੰਨੇ ਮੂੰਹ ਓਨੀਆਂ ਗੱਲਾਂ, ਕਿਸੇ ਨੂੰ ਕੋਈ ਸੰਤੁਸ਼ਟ ਨਹੀਂ ਕਰ ਸਕਦਾ, ਲੇਕਿਨ ਪਾਰਟੀ ਚੱਲਦੀ ਸੰਵਿਧਾਨ ਦੇ ਨਾਲ। ਜਿਹੜਾ ਬੰਦਾ ਸੰਵਿਧਾਨ ਨੂੰ ਫੋਲੋ ਕਰਨਾ ਚਾਹੁੰਦਾ, ਉਹ ਪਾਰਟੀ ਦੇ ਵਿੱਚ ਰਹਿੰਦਾ ਹੈ। ਜਿਹੜਾ ਬੰਦਾ ਸੰਵਿਧਾਨ ਨੂੰ ਹੁੱਡਵਿੰਕ ਕਰਨਾ ਚਾਹੁੰਦਾ, ਜਿਹੜਾ ਬਾਈਪਾਸ ਕਰਨਾ ਚਾਹੁੰਦਾ, ਉਹ ਪਾਰਟੀ ਦੇ ਵਿੱਚ ਇਹੋ ਜਿਹੀਆਂ ਗੱਲਾਂ ਕਰਕੇ ਉਹ ਤਕਰਾਰ ਪੈਦਾ ਕਰਨ ਦੀ ਕੋਸ਼ਿਸ਼ ਕਰਦੇ ਆ, ਜਿਹੜਾ ਪਾਰਟੀ ਸਹਿਣ ਨਹੀਂ ਕਰਦੀ।
ਠੀਕ ਹੈ ਜੀ,
ਸਰ, ਕੀ ਫੋਕਸ ਹੋਏਗਾ ਮੈਂਬਰਸ਼ਿਪ ਦਾ ਫੋਕਸ ਕੀ ਹੋਏਗਾ?
ਮੈਂਬਰਸ਼ਿਪ ਦਾ ਫੋਕਸ ਸਾਡਾ ਜਿੰਨੇ ਵੀ ਜਵਾਨ ਮੁੰਡੇ ਨੇ, ਜਿਹੜਾ ਜਿਨ੍ਹਾਂ ਦੇ ਮਨ ਦੇ ਵਿੱਚ ਦੇਸ਼ ਦੇ ਪ੍ਰਤੀ ਕੁਝ ਕਰਨ ਦੀ ਭਾਵਨਾ ਹੈ, ਉਹਨਾਂ ਨੂੰ ਅਸੀਂ ਇਹ ਪਾਰਟੀ ਦੇ ਵਿੱਚ ਸ਼ਾਮਲ ਕਰਾਂਗੇ ਔਰ ਉਹਨਾਂ ਨੂੰ ਐਕਟਿਵ ਕਾਰਜਕਰਤਾ ਬਣਾਉਣ ਦੇ ਵਿੱਚ ਵੀ ਅਸੀਂ ਮਦਦ ਕਰਾਂਗੇ।
ਠੀਕ ਹੈ।